ਮੁੱਢਲੀ ਸਿੱਖਿਆ ਬੜੀ ਜ਼ਰੂਰੀ ਹੁੰਦੀ ਹੈ।
ਬਿਲਕੁਲ।
ਤੇ ਮੁੱਢਲੀ ਸਿੱਖਿਆ ਬੱਚੇ ਨੂੰ ਪਰਿਵਾਰ ਤੋਂ ਮਿਲ ਸਕਦੀ ਹੈ।
ਅੱਛਾ, ਮਤਲਬ ਆਪਣੀ ਬੋਲੀ 'ਚ ਬੋਲਣਾ ਅੱਛਾ ਲੱਗਦਾ ਹੈ।
ਉਹਦੇ ਪਿੱਛੇ ਇੱਕ ਮੇਜਰ ਕਾਰਨ ਇਹ ਹੈ ਕਿ ਪਰਿਵਾਰਾਂ ਨੇ ਜੋੜਿਆ ਹੀ ਨਹੀਂ ਬੱਚਿਆਂ ਨੂੰ।
ਬਿਲਕੁਲ।
ਹੈ ਨਾ, ਅਸੀਂ ਪਿੰਡਾਂ ਤੋਂ ਨਿਕਲ ਕੇ ਸ਼ਹਿਰਾਂ 'ਚ ਆ ਗਏ ਹਾਂ। ਬਿਲਕੁਲ। ਵਧੀਆ ਲਾਈਫ ਸਟਾਈਲ ਵਾਸਤੇ।
ਜਦੋਂ ਇੱਥੇ ਸਭ ਕੁਝ ਹੈ, ਇਹ ਆਪਣੀ ਹੀ ਅਣਗਹਿਲੀ ਹੈ, ਆਪਾਂ ਬਾਹਰ ਲੋਕ ਭੱਜਦੇ ਪਏ ਹਾਂ। ਜੇ ਇੱਥੇ ਹੀ ਸਾਰਾ ਕੁਝ ਆਪਾਂ ਕਰ ਲਈਏ।
ਬੱਚੇ ਫਿਰ ਪੋਕੇਮੋਨ, ਡੋਰੇਮੋਨ, ਫਲਾਣਾ ਮੋਨ, ਬਿਲਕੁਲ। ਮਿੱਕੀ ਮਾਊਸ, ਇਹ ਚੀਜ਼ਾਂ ਵੇਖਦੇ ਆ, ਉਹੋ ਜਿਹੇ ਬਣਦੇ ਜਾਂਦੇ ਨਾ। ਇਸ ਕਰਕੇ ਹੁਣ ਜਿੱਦਾਂ ਨਾਵਾਂ ਦੀ ਗੱਲ ਕਰੀਏ, ਜੀ। ਪੁਰਾਣੇ ਨਾਂ ਹੁੰਦੇ ਸੀ ਹਜ਼ਾਰਾ ਸਿੰਘ, ਹਜ਼ੂਰਾ ਸਿੰਘ, ਬਿਲਕੁਲ, ਹੈਬਤ ਸਿੰਘ, ਮਝੈਲ ਸਿੰਘ, ਮਤਲਬ ਨਾਵਾਂ 'ਚ ਗੱਲ ਹੁੰਦੀ ਸੀ।
ਬਿਲਕੁਲ, ਬਿਲਕੁਲ।
ਅੱਜ ਕੱਲ੍ਹ ਅਸੀਂ ਟਿੰਕੂ, ਮਿੰਕੂ, ਸ਼ਿੰਕੂ, ਬਿਲਕੁਲ। ਇਹ ਬੜਾ ਫਰਕ ਪੈਂਦਾ ਚੀਜ਼ਾਂ ਦਾ। ਇਹ
ਲੇਕਿਨ ਆਪਣੀ ਮਾਂ ਬੋਲੀ 'ਚ ਆਪਾਂ ਬੋਲੀ ਜਾਂਦੇ ਹਾਂ, ਆਪਾਂ ਨੂੰ ਕੋਈ ਗਲਤੀ ਨਹੀਂ ਹੋਊਗੀ ਬੋਲਣ 'ਚ।
ਇਹ ਸਰਕਾਰਾਂ ਦੀ ਡਿਊਟੀ ਬਣਦੀ ਆ। ਉਹ ਕਹਿੰਦੇ ਨੇ ਵੀ ਜਿਹੜੀ ਬੱਕਰੀ ਸ਼ੇਰ ਦੀ ਜੂਹ ਵੜ ਜੇ, ਉਹਦੇ ਹੱਡ ਵੀ ਨਹੀਂ, ਉਹਦੀ ਖੱਡ ਵੀ ਨਹੀਂ।
ਬਿਲਕੁਲ।
ਸਾਨੂੰ ਕ੍ਰਿਸਮਸ ਦਾ ਤੇ ਪਤਾ ਆ, ਬਿਲਕੁਲ। ਸਾਨੂੰ ਹੋਰ ਤਿਉਹਾਰਾਂ ਦਾ ਪਤਾ, ਬਿਲਕੁਲ। ਸਾਨੂੰ ਹੈਲੋਵੀਨ ਡੇ ਦਾ ਪਤਾ ਆ।
ਬਿਲਕੁਲ।
ਹੈ ਨਾ, ਸਾਨੂੰ ਇਹ ਨਹੀਂ ਪਤਾ ਵੀ ਉਹਨਾਂ ਦਿਨਾਂ ਦੇ ਨਾਲ ਸਾਡੇ ਰਿਲੇਟ ਕਰਦੇ ਤਿਉਹਾਰ ਕਿਹੜੇ। ਪੱਗ ਨੂੰ ਬਚਾਉਣ ਕਰਕੇ ਅਸੀਂ ਇੰਨੀਆਂ ਕੁਰਬਾਨੀਆਂ ਦੇ ਦਿੱਤੀਆਂ, ਇੰਨੇ ਇੰਨੇ ਸਾਲ ਅਸੀਂ ਬਾਹਰਲੇ ਮੁਲਕਾਂ 'ਚ ਕੱਟ ਤੇ, ਬਲੈਕ ਲਿਸਟ ਹੋ ਗਏ ਹਾਂ। ਬਿਲਕੁਲ। ਅੱਜ ਪੰਜਾਬ 'ਚ ਪੱਗ ਹੀ ਨਹੀਂ ਰਹੀ। ਬੱਚਾ ਰੋਜ਼ ਰੂਟੀਨ 'ਚ ਪੜ੍ਹੇ, 2 ਦਿਨ, 4 ਦਿਨ, 6 ਦਿਨ, ਹਫ਼ਤੇ ਬਾਅਦ ਉਹਨੂੰ ਯਾਦ ਹੋ ਜਾਣਾ।
ਰੱਟ ਜਾਣਾ।
ਇਹ ਚੀਜ਼ਾਂ ਉਹ ਨੇ, ਹੈ ਨਾ, ਬਿਲਕੁਲ। ਸ਼ੋਪੀਸ ਦਾ ਸ਼ੋਪੀਸ ਤੇ ਨੌਲੇਜ ਦੀ ਨੌਲੇਜ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਪੰਜਾਬੀ ਭਵਨ ਚ ਆਇਆ, ਜਿੱਥੇ ਪੁਰਾਣੀ ਪੁਸਤਕਾਂ, ਪੰਜਾਬੀ ਮਾਂ ਬੋਲੀ ਨਾਲ ਤਾਲੁਕਾਤ ਰੱਖਣ ਵਾਲੀ ਪੁਸਤਕਾਂ ਇੱਥੇ ਪਈਆਂ ਹੋਈਆਂ ਤੇ ਗੱਲਬਾਤ ਵੀ ਕਰਦੇ ਹਾਂ। ਸਾਡੇ ਨਾਲ ਸਰਦਾਰ ਜੀ ਮੌਜੂਦ ਹੈ, ਕਾਫੀ ਫਿਲਮਾਂ ਕਰ ਚੁੱਕੇ ਹੈ ਕਾਫੀ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਬੜਾ ਇਤਿਹਾਸ ਇੱਥੇ ਸਾਂਭ ਕੇ ਪਿਆ ਹੋਇਆ ਅੱਜ। ਇਤਿਹਾਸ ਨਾਲ ਜਾਣੂ ਹੋਣ ਦੀ ਜ਼ਰੂਰਤ ਸੀਗੀ ਸਾਡੀ ਨੌਜਵਾਨ ਪੀੜ੍ਹੀ ਨੂੰ। ਕਿਸ ਤਰ੍ਹਾਂ ਜਾਣੂ ਕਰਾ ਸਕਦੇ ਹਾਂ ਅਸੀਂ? ਕਈ ਵਾਰ ਵਿਰਾਸਤ ਜਿਹੜੀ ਹੈ ਸੰਭਾਲੀ ਨਹੀਂ ਜਾਂਦੀ, ਵਿਰਾਸਤ ਨੂੰ ਸੰਭਾਲਣ ਦੀ ਜ਼ਰੂਰਤ ਹੁੰਦੀ ਤੇ ਵਿਰਾਸਤ ਨੂੰ ਪੜ੍ਹਨ ਦੀ ਜ਼ਰੂਰਤ ਹੁੰਦੀ ਹੈ। ਜਿਹੜੀ ਅੱਜ ਕੱਲ੍ਹ ਕਲਾਸਿਸ ਜਿਹੜੀ ਲੱਗਦੀ, ਉੱਥੇ ਵਿਰਾਸਤ ਬਾਰੇ ਜਾਣੂ ਨਹੀਂ ਕਰਾਇਆ ਜਾਂਦਾ।
ਦੇਖੋ, ਇਹ ਮੈਨੂੰ ਲੱਗਦਾ ਕਿ ਮੁੱਢਲੀ ਸਿੱਖਿਆ ਜਿਹੜੀ ਆਪਾਂ ਕਹਿੰਦੇ ਹਮੇਸ਼ਾ, ਜੀ। ਹਰ ਚੀਜ਼ ਦੇ ਵਿੱਚ ਇੱਕ ਮੁੱਢਲੀ ਸਿੱਖਿਆ ਬੜੀ ਜ਼ਰੂਰੀ ਹੁੰਦੀ ਹੈ।
ਬਿਲਕੁਲ।
ਤੇ ਮੁੱਢਲੀ ਸਿੱਖਿਆ ਬੱਚੇ ਨੂੰ ਪਰਿਵਾਰ ਤੋਂ ਮਿਲ ਸਕਦੀ ਹੈ।
ਜੀ, ਬਿਲਕੁਲ।
ਜੇ ਅੱਜ ਆਪਾਂ ਕਹੀਏ ਕਿ ਨੌਜਵਾਨ ਪੀੜ੍ਹੀ ਜਿਹੜੀ ਆ, ਜੇ ਇਹ ਇਤਿਹਾਸ ਨਾਲ ਨਹੀਂ ਜੁੜ ਰਹੀ ਜਾਂ ਸਾਹਿਤ ਨਾਲ ਨਹੀਂ ਜੁੜ ਰਹੀ, ਜੀ। ਉਹਦੇ ਪਿੱਛੇ ਇੱਕ ਮੇਜਰ ਕਾਰਨ ਇਹ ਹੈ ਕਿ ਪਰਿਵਾਰਾਂ ਨੇ ਜੋੜਿਆ ਹੀ ਨਹੀਂ ਬੱਚਿਆਂ ਨੂੰ।
ਬਿਲਕੁਲ।
ਹੈ ਨਾ, ਅਸੀਂ ਪਿੰਡਾਂ ਤੋਂ ਨਿਕਲ ਕੇ ਸ਼ਹਿਰਾਂ 'ਚ ਆ ਗਏ ਹਾਂ। ਬਿਲਕੁਲ। ਵਧੀਆ ਲਾਈਫ ਸਟਾਈਲ ਵਾਸਤੇ।
ਬਿਲਕੁਲ।
ਲਾਈਫ ਸਟਾਈਲ ਤੇ ਬੜਾ ਵਧੀਆ ਮਿਲ ਗਿਆ, ਪਰ ਇਹਨਾਂ ਸ਼ਹਿਰਾਂ ਨੇ ਸਾਡੇ ਕੋਲ ਲੈ ਕੀ ਲਿਆ, ਇਹ ਸਾਨੂੰ ਪਤਾ ਨਹੀਂ ਲੱਗ ਰਿਹਾ।
ਬਿਲਕੁਲ।
ਉਹ ਆਹੀ ਚੀਜ਼ ਜਿਹੜੀ ਤੁਸੀਂ ਸਵਾਲ ਮੈਨੂੰ ਪੁੱਛਿਆ।
ਬਿਲਕੁਲ।
ਸੋ ਇਹ ਹੈ, ਬੱਚੇ ਤਾਂ ਇਸ ਚੀਜ਼ ਨਾਲ ਜੁੜਨਗੇ ਜੇ ਮਾਂ ਪਿਓ ਉਹਨਾਂ ਨੂੰ ਜੋੜਨਗੇ।
ਬਿਲਕੁਲ।
ਅਸੀਂ ਆਪਣਾ ਡੰਗ ਟਪਾਉਣ ਵਾਸਤੇ, ਟਾਈਮ ਟਪਾਉਣ ਵਾਸਤੇ ਨਿਆਣੇ ਨੂੰ ਲਾ ਕੇ ਟੀਵੀ ਤੇ ਰਿਮੋਟ ਹੱਥ 'ਚ ਫੜਾ ਦਿੰਦੇ ਵੀ ਬਟਨ ਦੱਬੀ ਜਾ, ਉਹੀ ਟੀਵੀ ਸਭ ਮੀਡੀਆ, ਬਟਨ ਦੱਬੀ ਜਾ, ਉਹ ਜੋ ਵੇਖਦਾ ਉਹਨੇ ਉਹੀ ਸਿੱਖਣਾ।
ਅੱਜ ਕੱਲ੍ਹ ਫੋਨਾਂ ਦਾ ਕਰੇਜ਼ ਵੀ ਚੱਲ ਪਿਆ। ਬਿਲਕੁਲ।
ਤੇ ਇੰਨੇ ਐਡਵਾਂਸ ਤੇ ਜੇ ਅਸੀਂ ਅਜੇ ਹੋਏ ਨਹੀਂ ਕਿ ਜੇ ਆਪਣੀਆਂ ਕਿਤਾਬਾਂ ਨੂੰ ਫਿਲਮਾ ਕੇ ਜਾਂ ਚਿੱਤਰਣ ਕਰਕੇ ਉਹਨਾਂ ਦਾ ਜਾਂ ਸਕੈਚਿਸ ਜਾਂ ਕਾਰਟੂਨ ਦੇ ਵਿੱਚ ਉਹਨਾਂ ਤੇ ਪਾਇਆ ਹੋਵੇ। ਬਿਲਕੁਲ। ਉਹ ਬੱਚੇ ਫਿਰ ਪੋਕੇਮੋਨ, ਡੋਰੇਮੋਨ, ਫਲਾਣਾ ਮੋਨ, ਮਿੱਕੀ ਮਾਊਸ, ਇਹ ਚੀਜ਼ਾਂ ਵੇਖਦੇ ਆ, ਉਹੋ ਜਿਹੇ ਬਣਦੇ ਜਾਂਦੇ ਨਾ। ਮਤਲਬ ਅਸੀਂ ਇਸ ਕਰਕੇ ਹੁਣ ਜਿੱਦਾਂ ਨਾਵਾਂ ਦੀ ਗੱਲ ਕਰੀਏ, ਜੀ। ਪੁਰਾਣੇ ਨਾਂ ਹੁੰਦੇ ਸੀ ਹਜ਼ਾਰਾ ਸਿੰਘ, ਹਜ਼ੂਰਾ ਸਿੰਘ, ਹੈਬਤ ਸਿੰਘ, ਬਿਲਕੁਲ, ਬਿਲਕੁਲ। ਮਝੈਲ ਸਿੰਘ, ਮਤਲਬ ਨਾਵਾਂ 'ਚ ਗੱਲ ਹੁੰਦੀ ਸੀ। ਅੱਜ ਕੱਲ੍ਹ ਅਸੀਂ ਟਿੰਕੂ, ਮਿੰਕੂ, ਸ਼ਿੰਕੂ। ਬਿਲਕੁਲ। ਇਹ ਬੜਾ ਫਰਕ ਪੈਂਦਾ ਚੀਜ਼ਾਂ ਦਾ। ਇਹ ਮੈਨੂੰ ਲੱਗਦਾ ਕਿ ਗਲਤੀ ਪਰਿਵਾਰਾਂ 'ਚੋਂ, ਮਾਂ ਪਿਓ 'ਚੋਂ ਆ। ਜਦੋਂ ਅਸੀਂ ਬਜ਼ੁਰਗਾਂ ਤੋਂ ਨਿਆਣਿਆਂ ਨੂੰ ਤੋੜ ਕੇ ਚੰਡੀਗੜ੍ਹ ਲੈ ਆਏ ਆਂ, ਸ਼ਹਿਰਾਂ 'ਚ ਲੈ ਆਏ ਆਂ, ਸਾਂਝੇ ਪਰਿਵਾਰਾਂ 'ਚੋਂ ਨਿਕਲ ਗਏ ਆਂ, ਬੱਚੇ ਨੇ ਕਿੱਥੇ ਸਾਰਾ ਦਿਨ ਕਦੀ ਦਾਦੇ ਕੋਲ, ਕਦੀ ਦਾਦੇ ਕੋਲ, ਦਾਦੀ ਕੋਲ, ਕਦੀ ਤਾਇਆ ਤਾਈ, ਕਦੀ ਭੂਆ, ਕਦੀ ਗੁਆਂਢਣ ਆ ਗਈ। ਬੱਚਾ ਇੱਕ ਦਿਨ ਦੇ ਵਿੱਚ 50 ਹੱਥਾਂ 'ਚ ਪਲਦਾ ਸੀ। ਬਿਲਕੁਲ। ਇੱਥੇ ਪੰਘੂੜੇ 'ਚ ਪਲਦਾ, ਬਿਲਕੁਲ। ਕੰਮ ਵਾਲੀ ਪਾਲਦੀ ਆ। ਬਿਲਕੁਲ। ਫਿਰ ਅਸੀਂ ਕਿੱਦਾਂ ਸੋਚ ਸਕਦੇ ਕਿ ਸਾਡਾ ਬੱਚਾ ਹਿਸਟਰੀ ਨਾਲ, ਸਾਹਿਤ ਨਾਲ, ਇਹ ਚੀਜ਼ ਨਾਲ ਜੁੜੂਗਾ? ਇਹ ਬੜੀ ਵੱਡੀ ਪ੍ਰੋਬਲਮ ਹੈ।
ਲੇਕਿਨ ਇੱਥੇ ਮੈਂ, ਚਲੋ ਮੈਂ ਵੀ ਆਇਆ ਇੱਥੇ, ਲੇਕਿਨ ਮੈਂ ਇੱਥੇ ਦੇਖਣ ਨੂੰ ਆਹ ਨਹੀਂ ਮਿਲਿਆ ਮੈਨੂੰ ਕਿਤੇ ਮਾਪੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਹੋਣ, ਕੋਈ ਇਤਿਹਾਸ ਦੀ ਬੁੱਕ ਚੱਕੀ ਹੋਵੇ। ਅੱਜ ਕੱਲ੍ਹ ਬੱਚੇ ਜਿਹੜੇ ਹੈਗੇ, ਉਹਨਾਂ ਨੂੰ ਆਹ ਪੁੱਛ ਲਓ ਤੇ A ਤੋਂ ਲੈ ਕੇ Z ਤੱਕ ਕਿੰਨੇ ਅੱਖਰ ਆ, ਦੱਸ ਦੇਣਗੇ 26 ਆ। ਤੇ ਪੰਜਾਬੀ ਦਾ ਅਗਰ ਪੁੱਛੀਏ, ਊੜਾ ਐੜਾ ਸੱਸਾ ਹਾ ਕੱਕਾ ਖੱਖਾ, ਇਹ ਪੁੱਛੀਏ ਕਿੰਨੇ ਅੱਖਰ ਆ, ਨਹੀਂ ਜਾਣੂ ਹੈਗੇ ਨੇ। ਸਕੂਲਾਂ 'ਚ ਪੰਜਾਬੀ ਵੀ ਪੰਜਾਬ ਦੇ ਸਕੂਲਾਂ 'ਚ ਖਤਮ ਕੀਤੀ ਜਾ ਰਹੀ ਹੈ ਅੱਜ ਕੱਲ੍ਹ।
ਆ ਦੇਖੋ, ਇਹ ਨਾ, ਇਹ ਸਰਕਾਰਾਂ ਦੀ ਡਿਊਟੀ ਬਣਦੀ ਆ। ਉਹ ਕਹਿੰਦੇ ਨੇ ਵੀ ਜਿਹੜੀ ਬੱਕਰੀ ਸ਼ੇਰ ਦੀ ਜੂਹ ਵੜ ਜੇ, ਉਹਦੇ ਹੱਡ ਵੀ ਨਹੀਂ, ਉਹਦੀ ਖੱਲ ਵੀ ਨਹੀਂ। ਬਿਲਕੁਲ। ਜਿਸ ਬਾਗ ਦਾ ਮਾਲੀ ਬੇਈਮਾਨ ਹੋ ਜੇ, ਬਿਲਕੁਲ। ਉਹਦੇ ਫੁੱਲ ਵੀ ਨਹੀਂ ਤੇ ਫਲ ਵੀ ਨਹੀਂ। ਤੇ ਜਿਹੜੀ ਕੌਮ ਆਪਣਾ ਇਤਿਹਾਸ ਭੁੱਲ ਜੇ, ਉਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ।
ਫਿਰ ਅਸੀਂ ਉਸ ਚੀਜ਼ ਨੂੰ, ਵਿਰਾਸਤ ਨੂੰ ਕਿੱਦਾਂ ਸੰਭਾਲ ਸਕਦੇ ਹਾਂ ਸਰ?
ਸੰਭਾਲ ਤੇ ਦੇਖੀਏ, ਮੈਂ ਕਿਹਾ ਮੁੱਢ ਤੇ ਘਰ ਤੋਂ ਹੀ ਬੱਝਣਾ, ਮੁੱਢ ਤੇ ਘਰ ਤੋਂ ਹੀ ਬੱਝਣਾ ਆ, ਮੁੱਢ ਤੇ ਸਰਕਾਰਾਂ ਤੋਂ ਬੱਝਣਾ ਵਾ। ਜਦੋਂ ਅਸੀਂ ਸਕੂਲੇ ਜਾਂਦੇ ਸੀ, ਪੜ੍ਹਦੇ ਸੀ, ਵਿਸਾਖੀ ਦਾ ਲੇਖ, ਬਾਬੇ ਨਾਨਕ ਦਾ ਲੇਖ, ਮੇਰਾ ਪਿੰਡ ਲੇਖ, ਕਿੰਨੇ ਲੇਖ ਆਉਂਦੇ ਸੀਗੇ ਜੀ। ਬੱਚੇ ਭਾਵੇਂ ਗਲਤੀ ਲਿਖਦੇ ਸੀ, ਭਾਵੇਂ ਪੁੱਠਾ ਸਿੱਧਾ ਲਿਖ, ਪਰ ਇੱਕ ਕਲਾਸ 'ਚ 50 ਬੱਚੇ ਪੜ੍ਹਦੇ, 50 ਤਰ੍ਹਾਂ ਦੇ ਲੇਖ ਲਿਖੇ ਜਾਂਦੇ ਸੀ। ਬਿਲਕੁਲ। ਹਨਾ, ਲਿਖਦੇ ਤੇ ਸੀ ਨਾ। ਬਿਲਕੁਲ। ਉਹਨਾਂ ਨੂੰ ਪਤਾ ਤੇ ਸੀ ਕਿ ਬਾਬਾ ਨਾਨਕ ਕੋਈ ਹੈਗਾ, ਬਿਲਕੁਲ। 10 ਗੁਰੂ ਕੋਈ ਹੈਗੇ ਆ। ਬਿਲਕੁਲ। ਮੈਂ ਜਦੋਂ ਜਿਹਨਾਂ ਸਕੂਲਾਂ 'ਚ ਮੈਂ ਪੜ੍ਹਿਆ।
ਕਰਨ ਲੱਗਾ ਸੀਗਾ ਕਿ ਅੱਜ ਕੱਲ੍ਹ 10 ਗੁਰੂਆਂ ਬਾਰੇ ਨਹੀਂ ਪਤਾ, ਬਾਬੇ ਨਾਨਕ ਦੀ ਮਾਤਾ ਜੀ ਪਿਤਾ ਬਾਰੇ ਨਹੀਂ ਪਤਾ, ਇਹ ਕਈ ਹੈ ਕਿ ਛੋਟੇ ਸਾਹਿਬਜ਼ਾਦਿਆਂ ਬਾਰੇ ਨਹੀਂ ਪਤਾ।
ਇਹ ਬਸ ਉਹੀ ਗੱਲ, ਲੈਕ ਆਫ ਨੌਲੇਜ। ਅਸੀਂ ਐਡਵਾਂਸ ਹੋ ਗਏ ਆਂ। ਸਾਨੂੰ ਕ੍ਰਿਸਮਸ ਦਾ ਤੇ ਪਤਾ ਆ, ਸਾਨੂੰ ਹੋਰ ਤਿਉਹਾਰਾਂ ਦਾ ਪਤਾ, ਸਾਨੂੰ ਹੈਲੋਵੀਨ ਡੇ ਦਾ ਪਤਾ ਆ। ਬਿਲਕੁਲ। ਹਨਾ, ਸਾਨੂੰ ਇਹ ਨਹੀਂ ਪਤਾ ਵੀ ਉਹਨਾਂ ਦਿਨਾਂ ਦੇ ਨਾਲ ਸਾਡੇ ਰਿਲੇਟ ਕਰਦੇ ਤਿਉਹਾਰ ਕਿਹੜੇ ਆ।
ਲੇਕਿਨ ਪੰਜਾਬ ਇੱਕ ਪਾਸੇ ਦੇਖਿਆ ਜਾਵੇ, ਪੰਜਾਬ ਦੇ ਵਿੱਚ ਹੁਣ ਪੰਜਾਬੀ ਬਹੁਤ ਘੱਟ ਰਹਿ ਚੁੱਕੇ ਨੇ। ਉਹ ਪੱਗਾਂ ਵਾਲੇ ਬੜੇ ਘੱਟ ਦਿਖਦੇ, ਮੈਨੂੰ ਕਹਿਣਾ ਨਹੀਂ ਚਾਹੀਦਾ, ਤੇ ਉਹ ਪੰਜਾਬੀ ਜੋ ਮੁੱਛਾਂ ਨੂੰ ਖੁੰਡੀਆਂ ਕਰਕੇ ਚੱਲਦੇ ਸੀ, ਉਹ ਬੜੇ ਘੱਟ ਦਿਖਦੇ ਨੇ। ਅੱਜ ਕੱਲ੍ਹ ਵਿਦੇਸ਼ਾਂ 'ਚ ਬੈਠੇ ਦਿਖਦੇ ਨੇ, ਵਿਦੇਸ਼ਾਂ 'ਚ ਵੀਡੀਓ ਆਉਂਦੀ ਹੈ, ਲੇਕਿਨ ਪੰਜਾਬ ਦੇ ਵਿੱਚ ਜਦੋਂ ਸਾਡਾ ਕੋਈ ਤਿਉਹਾਰ ਆਉਂਦਾ, ਸਾਨੂੰ ਪੰਜਾਬੀ ਬੜਾ ਘੱਟ ਮਿਲਦਾ, ਤੇ ਉਹ ਹੋਰ ਕੋਈ ਤਿਉਹਾਰ ਆਉਂਦਾ, ਉੱਥੇ ਰੌਣਕਾਂ ਬੜੀਆਂ ਲੱਗੀਆਂ ਹੁੰਦੀਆਂ। ਸਮਝ ਗਏ ਹੋਵੋਗੇ ਮੈਂ ਕਿੱਥੇ ਕੁਐਸਚਨ।
ਹੁਣ ਦੇਖੋ, ਮੋੜਾ ਪਿਆ ਆ 5-7 ਸਾਲ ਤੋਂ। ਜਦੋਂ ਅੱਜ ਤੋਂ 8-10 ਸਾਲ ਪਹਿਲਾਂ ਦੀ ਗੱਲ ਆ ਤੇ ਪੱਗਾਂ ਤੇ ਦਿਖਦੀਆਂ ਹੀ ਨਹੀਂ ਸੀਗੀਆਂ, ਬਹੁਤ ਘੱਟ ਦਿਖਦੀਆਂ ਸੀ। ਮੇਰੇ ਇੱਕ ਸੱਜਣ ਮਿੱਤਰ ਸੀਗੇ, ਉਹ ਕਈ ਸਾਲਾਂ ਬਾਅਦ, 13-14 ਸਾਲਾਂ ਬਾਅਦ ਅਮਰੀਕਾ ਤੋਂ ਪੱਕੇ ਹੋ ਕੇ ਆਏ ਤੇ ਉਹ ਆ ਕੇ ਇੰਨਾ ਰੋਏ ਮੇਰੇ ਕੋਲ ਵੀ ਜਰਨੈਲ, ਜਿਸ ਪੱਗ ਨੂੰ ਬਚਾਉਣ ਕਰਕੇ ਅਸੀਂ ਇੰਨੀਆਂ ਕੁਰਬਾਨੀਆਂ ਦੇ ਦਿੱਤੀਆਂ, ਇੰਨੇ ਇੰਨੇ ਸਾਲ ਅਸੀਂ ਬਾਹਰਲੇ ਮੁਲਕਾਂ 'ਚ ਕੱਟ ਤੇ, ਬਲੈਕ ਲਿਸਟ ਹੋ ਗਏ ਆਂ। ਬਿਲਕੁਲ। ਅੱਜ ਪੰਜਾਬ 'ਚ ਪੱਗ ਹੀ ਨਹੀਂ ਰਹੀ। ਸੋ ਇਹ ਚੀਜ਼ਾਂ ਸੀਗੀਆਂ, ਚੀਜ਼ਾਂ ਹੈਗੀਆਂ ਸੀਗੀਆਂ, ਬਟ ਹੁਣ ਮੋੜਾ ਪਿਆ, ਚਾਹੇ ਸੋਸ਼ਲ ਮੀਡੀਆ ਦੇ ਜ਼ਰੀਏ, ਚਾਹੇ ਸਾਡੇ ਕੁਝ ਰੋਲ ਮਾਡਲਸ ਇਦਾਂ ਦੇ ਬਣ ਗਏ ਬੱਚਿਆਂ ਦੇ, ਸਿੰਗਰ, ਚਾਹੇ ਦਾੜ੍ਹੀਆਂ ਕੱਟੀਆਂ ਨੇ ਬਟ ਪੱਗਾਂ ਬੰਨ੍ਹਦੇ ਨੇ, ਉਹਦੇ ਕਰਕੇ ਪੱਗ ਮੁੜ ਰਹੀ ਹੈ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਕਰਕੇ। ਇੰਸਟਾਗ੍ਰਾਮ, ਫੇਸਬੁੱਕ ਤੇ ਦੇਖਦੇ ਜਦੋਂ ਚੀਜ਼ਾਂ ਨੂੰ, ਹੌਲੀ ਹੌਲੀ ਲੋਕ ਦਾੜ੍ਹੀ ਰੱਖਣਾ ਵੀ ਸ਼ੁਰੂ ਕਰ ਰਹੇ, ਸ਼ਰਮੋ ਸ਼ਰਮੀ ਬਾਹਰਲਿਆਂ ਦੀ। ਬਿਲਕੁਲ। ਜਦੋਂ ਓਵਰਸੀਜ਼ ਬੰਦੇ ਵੇਖਦੇ, ਇੱਥੋਂ ਕਿੰਨੇ ਮੇਰੇ ਸੱਜਣ ਮਿੱਤਰ ਬਾਹਰ ਗਏ ਨੇ, ਕੇਸ ਕੱਟੇ ਹੋਏ ਸੀਗੇ, ਉੱਥੇ ਜਾ ਕੇ ਜਦੋਂ ਉਹ ਸੰਗਤ 'ਚ ਬੈਠੇ, ਉਹਨਾਂ ਸਰਕਲਾਂ 'ਚ ਬੈਠੇ, ਆਪਣੇ ਘਰ ਤੋਂ ਦੂਰ ਹੋਏ, ਆਪਣੇ ਕਲਚਰ ਦੀ ਸਮਝ ਲੱਗੀ ਵੀ ਯਾਰ ਛੱਡ ਕੀ ਆਏ ਪਿੱਛੇ। ਲੋਕਾਂ ਨੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀ, ਦਾੜ੍ਹੀ ਰੱਖਣੀ ਸ਼ੁਰੂ ਹਾਂਜੀ, ਹਾਂਜੀ, ਇਹ ਲੰਬੇ ਵਿਸ਼ੇ ਜੀ, ਫੇਰ ਕਦੀ ਕਰਾਂਗੇ ਇੱਥੇ ਗੱਲ ਆਪਾਂ।
ਸ਼ਹਾਦਤ ਬਾਅਦ ਮਿਲੀਆਂ ਸੀਗੀਆਂ ਸਾਨੂੰ ਦਸਤਾਰਾਂ। ਲੇਕਿਨ ਸਰ, ਅੱਜ ਇੱਥੇ ਪਹੁੰਚੇ ਹੋ, ਕੀ ਦੇਖਣ ਨੂੰ ਮਿਲਿਆ? ਕਿਸ ਕਿਸ ਇੱਥੇ ਬੁੱਕਸ ਜਿਹੜੀ ਇੱਥੇ ਪਈ ਹੈ, ਜਿੱਦਾਂ ਇਹ ਬੜੇ ਸੋਹਣੇ ਕਲੌਕਸ ਨੇ, ਇੱਕ ਓਮਕਾਰ ਪਏ ਨੇ, ਲੇਕਿਨ ਕਾਫੀ ਚੀਜ਼ਾਂ ਹੈਗੀਆਂ ਨੇ ਇੱਥੇ। ਲੇਕਿਨ ਸਿੱਖਿਆ ਬੜੀ ਸੋਹਣੀ ਮਿਲਦੀ ਇੱਕ ਓਮਕਾਰ ਤੋਂ, ਜਾਂ ਘੜੀ ਘਰੇ ਲਾ ਲਈਏ, ਵਿਰਾਸਤ ਹੈ, ਉਹ ਪੰਜਾਬੀ ਦੇ ਵਿੱਚ ਮਹੀਨੇ ਲਿਖੇ ਹੋਏ ਨੇ, ਜਿਹੜੇ ਮਹੀਨੇ ਨਹੀਂ ਪਤਾ, ਜਨਵਰੀ, ਫੈਬ, ਮਾਰਚ, ਅਪ੍ਰੈਲ, ਇਹ ਪਤਾ ਨੇ, ਲੇਕਿਨ ਇਹ ਮਹੀਨੇ ਨਹੀਂ ਪਤਾ।
ਆਣੀ ਚਾਹੀਏ, ਇਹ ਚੀਜ਼ਾਂ ਘਰ 'ਚ ਲਾਉਣੀਆਂ ਚਾਹੀਦੀਆਂ ਨੇ। ਤੁਸੀਂ ਨਹੀਂ ਮਿਹਨਤ ਕਰ ਸਕਦੇ, ਬੱਚੇ ਨੂੰ ਕਹੋ, ਬੇਟਾ ਤਖਤੀ ਲੱਗੀ ਹੈ, ਬਿਲਕੁਲ। ਬੇਟਾ ਇਹਨੂੰ ਪੜ੍ਹ ਕੇ ਜਾ। ਬਿਲਕੁਲ। ਬੱਚਾ ਰੋਜ਼ ਰੂਟੀਨ 'ਚ ਪੜ੍ਹੇ, 2 ਦਿਨ, 4 ਦਿਨ, 6 ਦਿਨ, ਹਫ਼ਤੇ ਬਾਅਦ ਉਹਨੂੰ ਯਾਦ ਹੋ ਜਾਣਾ।
ਰੱਟ ਜਾਣਾ ਉਹਨੂੰ।
ਇਹ ਚੀਜ਼ਾਂ ਉਹ ਨੇ, ਹੈ ਨਾ, ਸ਼ੋਪੀਸ ਦਾ ਸ਼ੋਪੀਸ ਤੇ ਨੌਲੇਜ ਦੀ ਨੌਲੇਜ।
ਤੇ ਹੁਣ ਲਿਆਇਆ ਜਾ ਸਕਦਾ ਪੰਜਾਬ ਦੇ ਕਲਚਰ ਨੂੰ ਵਾਪਸ ਹੀ?
ਕਿਉਂਕਿ ਬਾਬਾ ਨਾਨਕ ਹੀ ਮੋੜੂ ਕਿਤੇ। ਹਾਂ, ਅਸੀਂ ਤੇ ਕਿੱਥੇ ਮੋੜਨਾ।
ਲੇਕਿਨ ਪੰਜਾਬ ਦੇ ਵਿੱਚ ਦੇਖਿਆ ਜਾਵੇ, ਜਿੱਦਾਂ ਸੈਂਟਰ, ਚਲੋ ਸੈਂਟਰ ਬੈਠਾ ਵਾ, ਜੋ ਪੰਜਾਬ ਦੇ ਵਿੱਚ ਅਸੀਂ ਅੱਜ ਤੋਂ ਗੱਲ ਕਰੀਏ, 40-50 ਸਾਲ ਪੁਰਾਣੀ ਗੱਲ ਕਰੀਏ, ਪੰਜਾਬ ਦੇ ਹੇਠ ਪੰਜਾਬੀ ਲਿਖੀ ਹੁੰਦੀ ਸੀ ਬੋਰਡਾਂ ਦੇ ਉੱਤੇ, ਇੰਗਲਿਸ਼ ਨਹੀਂ ਲਿਖੀ ਹੁੰਦੀ ਸੀਗੀ। ਉਹ ਵੀ ਵਧੀਆ ਪੰਜਾਬੀ ਲਿਖੀ ਜਾਂਦੀ ਜਿਹੜੀ ਸਮਝ ਆਉਂਦੀ ਸੀਗੀ। ਲੇਕਿਨ ਅੱਜ ਉਹ ਬੋਰਡਾਂ ਤੇ ਵੀ ਪੰਜਾਬੀ ਤੇ ਲਿਖੀ ਹੁੰਦੀ ਹੈ, ਜਿੱਥੇ ਪੰਜਾਬੀ ਬਿਲਕੁਲ ਸਹੀ ਨਹੀਂ ਹੁੰਦੀ। ਕਦੀ ਤੁਸੀਂ ਵੀ ਲੰਘਦੇ ਹੋਏ ਦੇਖਣਾ ਕਿ ਉਹ ਸਹੀ ਨਹੀਂ ਹੁੰਦੀ, ਫਿਰ ਸਾਨੂੰ ਕੀ ਦਰਸਾ ਰਹੇ ਨੇ ਉਹ?
ਦੇਖੋ, ਚੱਕਰ ਇਹ ਆ ਵੀ ਅੱਜ ਪੰਜਾਬ ਦਾ ਯੂਥ ਬਾਹਰ ਤੁਰਿਆ ਜਾਂਦਾ। ਪੰਜਾਬ ਦੇ ਵਿੱਚ ਜਿੰਨੇ IAS, IPS ਇਦਾਂ ਦੇ ਬੰਦੇ ਨੇ, ਇਹ ਆਊਟ ਆਫ ਸਟੇਟ ਲੱਗੇ ਹੋਏ ਨੇ। ਪੰਜਾਬ ਦੇ ਬਹੁਤ ਥੋੜ੍ਹੇ ਆ। ਤੁਸੀਂ ਯੂਨੀਵਰਸਿਟੀਆਂ ਵਿੱਚ ਚਲ ਜਾਓ, ਸਭ ਤੋਂ ਘੱਟ ਬੱਚੇ MA Punjabi 'ਚ ਹੋਣਗੇ।
ਜੀ, ਬਿਲਕੁਲ ਰਾਈਟ ਹੈ।
ਕਰਦੇ ਹੀ ਨਹੀਂ ਬੱਚੇ। ਜਿਹੜਾ ਐਲੀਟ ਕਲਾਸ ਪੜ੍ਹਨ ਵਾਲਾ ਬੱਚਾ ਸਾਡਾ, ਉਹ ਆਈਲੈਟਸ ਕਰਕੇ ਬਾਹਰ ਤੁਰ ਗਿਆ। ਬਿਲਕੁਲ। ਪੰਜਾਬ 'ਚ ਲੱਗਣਾ ਕਿਹਨੇ ਆ ਕੇ?
ਕਿਸੇ ਨੇ ਨਹੀਂ।
ਅਫਸਰ ਕਿਹਨੇ ਲੱਗਣਾ?
IPS ਬਾਹਰ ਲੱਗਣਗੇ।
ਬਾਹਰੋਂ ਲੱਗਣਗੇ ਨਾ, ਜਿਹੜੇ ਪੜ੍ਹ ਰਹੇ ਆ। ਬਸ ਜਿਹੜੇ ਆਉਣਗੇ, ਉਹਨਾਂ ਨੂੰ ਜਿੰਨਾ ਕੁ ਆਉਂਦਾ, ਓਨਾ ਕੁ ਲਿਖ ਦੇਣਗੇ। ਬਿਲਕੁਲ। ਆਹ ਰੀਜ਼ਨ ਹੈ ਜੀ।
ਵਿਰਾਸਤ ਤਾਂ ਹੀ ਬਚੇਗੀ ਜਦੋਂ ਪੰਜਾਬ ਦੇ ਨੌਜਵਾਨ ਪੰਜਾਬ 'ਚ ਰਹਿਣਗੇ।
ਹਾਂਜੀ, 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 ਹਾਂਜੀ।
ਪੰਜਾਬ ਦੀ ਅਫਸਰਸ਼ਾਹੀ ਪੰਜਾਬ 'ਚ ਰਹੇਗੀ। ਜੀ, ਜੀ। ਤੁਸੀਂ ਵੀ ਨਾਲ ਖੜ੍ਹੇ ਹੋ।
ਹਾਂਜੀ, ਹਾਂਜੀ, ਬਿਲਕੁਲ, ਮੈਂ ਵੀ ਕੁਝ ਕਹਿਣਾ ਚਾਹੁੰਦੀ ਹਾਂ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿੰਦੀ ਵੀ ਆਪਾਂ ਸਾਰਿਆਂ ਨੂੰ ਕਹਿੰਦੇ ਜੀ ਪੰਜਾਬੀ ਪੜ੍ਹੋ, ਪੰਜਾਬੀ ਬੋਲੋ, ਪੰਜਾਬੀ ਲਿਖੋ, ਪਰ ਜਿਹੜੇ ਇਹ ਕਹਿੰਦੇ ਆ ਪੰਜਾਬੀ ਮਾਂ ਬੋਲੀ ਦੇ ਵਾਰਸ ਆ।
ਕੈਨੇਡਾ ਤੋਂ ਆਏ ਹੋ?
ਨਹੀਂ ਜੀ, ਮੈਂ ਕੈਨੇਡਾ ਜਾ ਕੇ ਆਈ ਹਾਂ ਵੈਸੇ।
ਜਾ ਕੇ ਆਏ ਹੋ?
ਪਰ ਹਾਂਜੀ, ਮੈਂ ਉੱਥੇ ਲਾ ਆਈ 3-4 ਮਹੀਨੇ, ਕਾਨਫਰੰਸ ਤੇ ਗਈ ਸੀ।
ਤੇ ਉੱਥੇ ਬਹੁਤ ਵਧੀਆ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਸੀ। ਬੜੇ ਮੈਂ ਮਤਲਬ ਇੱਕ ਦਿਨ ਵੀ ਮੈਂ ਵਿਹਲੀ ਨਹੀਂ ਰਹੀ ਉੱਥੇ।
ਤੁਹਾਨੂੰ ਲੱਗਦਾ ਹੈ ਕੈਨੇਡਾ ਨੂੰ ਪੰਜਾਬ ਬਣਾਉਣ ਤੋਂ ਵਧੀਆ ਆਪਣੇ ਪੰਜਾਬ ਨੂੰ ਪੰਜਾਬ ਬਣਾਇਆ ਜਾਵੇ?
ਬਿਲਕੁਲ, ਪੰਜਾਬ ਆਪ ਕਹਿੰਦੇ ਆ ਆਪਣੇ, ਜਦੋਂ ਇੱਥੇ ਸਭ ਕੁਝ ਹੈ, ਇਹ ਆਪਣੀ ਹੀ ਅਣਗਹਿਲੀ ਹੈ, ਆਪਾਂ ਬਾਹਰ ਲੋਕ ਭੱਜਦੇ ਪਏ ਹਾਂ। ਜੇ ਇੱਥੇ ਹੀ ਸਾਰਾ ਕੁਝ ਆਪਾਂ ਕਰ ਲਈਏ ਤੇ ਇਹਨੂੰ ਪੰਜਾਬ ਨੂੰ ਬਚਾਇਆ ਜਾ ਸਕਦਾ, ਆਪਦੀ ਮਾਂ ਬੋਲੀ ਨੂੰ ਬਚਾਇਆ ਜਾ ਸਕਦਾ।
ਟਾਕ ਟੂ ਇੰਗਲਿਸ਼ ਕਰ ਲੈਂਦੇ?
ਹਾਂਜੀ।
ਇੰਗਲਿਸ਼ ਟਾਕ ਕਰ ਲੈਂਦੇ?
ਹਾਂਜੀ, ਕਰ ਲੈਂਦੀ, ਪਰ ਮੈਨੂੰ ਬੋਲਣਾ ਅੱਛਾ ਨਹੀਂ ਲੱਗਦਾ। ਮੈਂ ਪੜ੍ਹੀ ਹਾਂ, ਮੈਂ ਵੀ ਬੀਐਡ ਕੀਤੀ ਹੋਈ ਹੈ ਕੈਨੇਡਾ ਜਾ ਕੇ।
ਬੜੀ ਸੋਹਣੀ ਗੱਲ ਕੀਤੀ ਹੈ।
ਹਾਂ, ਪਰ ਮੈਨੂੰ ਅੱਛਾ, ਮਤਲਬ ਆਪਣੀ ਬੋਲੀ 'ਚ ਬੋਲਣਾ ਅੱਛਾ ਲੱਗਦਾ।
ਅਗਰ ਪੰਜਾਬ ਵਿੱਚ ਰਹਿ ਕੇ ਮੈਂ ਇੰਗਲਿਸ਼ ਗੱਲ ਕਰਾਂ ਜਾਂ ਹਿੰਦੀ 'ਚ ਗੱਲ ਕਰਾਂ, ਮੈਨੂੰ ਆਪਣੇ ਤੇ ਹੋਊਗਾ ਕਿ ਮੈਂ ਇੰਗਲਿਸ਼ ਗੱਲ ਕਾਹਦੇ ਕਰਦਾ ਵਾਂ, ਮੈਂ ਪੰਜਾਬੀ 'ਚ ਗੱਲ ਕਰਾਂ, ਮੈਂ ਪੰਜਾਬ ਦੀ ਧਰਤੀ ਤੇ ਜੰਮਿਆ ਵਾਂ।
ਨਾਲੇ ਉਹਦੇ 'ਚ ਅਸੀਂ ਫੇਰ ਕਿਤੇ ਨਾ ਕਿਤੇ ਅਸੀਂ ਭੁੱਲ ਜਾਂਗੇ, ਕੋਈ ਪ੍ਰੋਨਾਂਸੀਏਸ਼ਨ 'ਚ ਆਪਣੇ 'ਚੋਂ ਗਲਤੀ ਹੋ ਜਾਊਗੀ, ਲੇਕਿਨ ਆਪਣੀ ਮਾਂ ਬੋਲੀ 'ਚ ਆਪਾਂ ਬੋਲੀ ਜਾਂਦੇ ਹਾਂ, ਆਪਾਂ ਨੂੰ ਕੋਈ ਗਲਤੀ ਨਹੀਂ ਹੋਊਗੀ ਬੋਲਣ 'ਚ ਤੇ ਆਪਾਂ ਨੂੰ ਵਧੀਆ ਲੱਗੇਗਾ। ਆਪਾਂ ਆਪਣੀ ਜਿਹੜੇ ਵਿਚਾਰ ਹੈ ਚੰਗੀ ਤਰ੍ਹਾਂ ਕਿਸੇ ਨੂੰ ਦੱਸ ਸਕਦੇ ਹਾਂ, ਗੱਲ ਕਰ ਸਕਦੇ ਹਾਂ, ਉਹਦੇ 'ਚ ਆਪਾਂ ਸ਼ੋਰਟ ਜਿਹੀ ਗੱਲ ਕਰ ਸਕਦੇ ਹਾਂ।
ਬਿਲਕੁਲ। ਉਹ 'ਚ ਇੱਕ ਪੰਜਾਬੀ ਨੂੰ ਸਮਝਾਉਣ ਵਾਸਤੇ ਨਾ, ਸਾਡੀ ਨਾ ਬੜੀ ਮਸ਼ਹੂਰ ਕਈ ਮਾਵਾਂ ਗਾਲਾਂ ਕੱਢਦੀਆਂ ਸੀਗੀਆਂ ਬੱਚੇ ਨੂੰ ਸਮਝਾਉਣ ਵਾਸਤੇ। ਅੱਜ ਕੱਲ੍ਹ ਉਹ ਗਾਲਾਂ ਵੀ ਕਿਤੇ ਨਾ ਕਿਤੇ ਚਲੀਆਂ ਗਈਆਂ, ਚਲੀਆਂ ਗਈਆਂ।
ਲੋਰੀਆਂ, ਗਾਲਾਂ
ਉਹ ਅੱਜ ਮਾਂ ਗੱਲ ਕਰਦੀ, ਜਦੋਂ ਇੰਗਲਿਸ਼ ਗੱਲ ਕਰਦੀ ਹੈ ਤੇ ਸਮਝ ਨਹੀਂ ਆਉਂਦੀ ਮਾਂ ਕਹਿ ਕੀ ਗਈ। ਉਹ ਪੰਜਾਬੀ ਵਾਲੀ ਵਿਰਾਸਤ ਨਹੀਂ ਰਹੀ ਹੁਣ ਪੰਜਾਬ ਦੇ ਵਿੱਚ।
ਬਿਲਕੁਲ। ਉਹ ਕਈ ਵਾਰੀ ਕਿਤੇ ਬਜ਼ੁਰਗਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ, ਜਿਵੇਂ ਆਪਾਂ ਕਿਸੇ ਨੂੰ ਇੰਗਲਿਸ਼ ਆਪਾਂ ਵਰਡ ਪੜ੍ਹਾਂ, ਵਿਚਾਰਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਵਾਟਰ ਕਹਿੰਦੇ ਲੱਗ ਲੈ ਆਉਂਦੇ ਵਿਚਾਰੇ ਟਮਾਟਰ, ਤੇ ਕਈ ਚੀਜ਼ਾਂ, ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਲੱਗਦਾ ਨਾ। ਕਈ ਐਸੇ ਵਰਡ ਆ ਜਿਹੜੇ ਇੰਗਲਿਸ਼ ਦੇ ਵਿੱਚ ਆਪਾਂ ਬੋਲਦੇ, ਪੰਜਾਬੀ ਦੇ ਵਿੱਚ ਕੁਝ ਹੋਰ ਬਣ ਜਾਂਦੇ ਆ।
ਤੇ ਜਦੋਂ ਤੁਸੀਂ ਕੈਨੇਡਾ ਜਦੋਂ ਗਏ ਸੀਗੇ ਤੇ ਉੱਥੇ ਫਿਰ ਵਾਪਸ ਕਿਉਂ ਆ ਗਏ? ਇੰਨੀ ਸੋਹਣੀ ਕੰਟਰੀ ਹੈ, ਲੋਕ ਜਾਣ ਨੂੰ ਵੀਜ਼ਾ ਲਵਾਉਂਦੇ ਨੇ।
ਪੰਜਾਬ ਵਰਗੀ ਰੀਸ ਨਹੀਂ ਕਿਤੇ ਵੀ। ਇੱਥੇ ਅਸੀਂ ਰੋਜ਼ ਇਸਤਰੀ ਸਤਸੰਗ ਦੇ ਵਿੱਚ ਪਾਠ ਕਰਦੇ ਹਾਂ ਰੋਜ਼, ਹਨਾ, ਤੇ ਰੋਜ਼ ਕਵੀ ਦਰਬਾਰ ਕਰਦੇ। ਇਹ ਚੀਜ਼ਾਂ ਉੱਥੇ ਕਿੱਥੇ ਲੱਭਣੀਆਂ? ਇਹਨਾਂ ਚੀਜ਼ਾਂ ਨੂੰ ਅਸੀਂ ਫੇਰ ਦੇਖੋ, ਇੱਥੇ ਆਪਣੇ ਕੋਲ ਕਨਵੈਂਸ ਹੈ, ਆਪਾਂ ਆਪਦੀ ਕਨਵੈਂਸ ਕਿ ਜਿੱਥੇ ਮਰਜ਼ੀ, ਉੱਥੇ ਬੱਚਿਆਂ ਦੇ ਮੁਹਤਾਜ ਹੈ। ਬੱਚੇ ਆਣਗੇ, ਉਹ ਸਾਨੂੰ ਕਿਤੇ ਲੈ ਕੇ ਜਾਣਗੇ, ਗੁਰਦੁਆਰਿਆਂ 'ਚ ਲੈ ਕੇ ਜਾਣਗੇ, ਇਹ ਚੀਜ਼ਾਂ ਥੋੜ੍ਹੀ ਮਿਲਣੀਆਂ।
ਲੇਕਿਨ ਇੱਥੇ ਪੰਜਾਬ ਵਿੱਚ ਟਾਈਮ ਹੈ, ਉੱਥੇ ਟਾਈਮ ਨਹੀਂ ਹੈ।
ਟਾਈਮ ਸਭ ਤੋਂ ਵੱਡੀ ਗੱਲ, ਸਮਾਂ ਨਹੀਂ ਹੈ ਕਿਸੇ ਕੋਲ ਉੱਥੇ।
ਲੇਕਿਨ ਉੱਥੇ ਅੱਜ ਕੱਲ੍ਹ ਦੌੜ ਲੱਗੀ ਸਿਰਫ ਪੈਸੇ ਦੀ, ਪੈਸਾ ਆ ਜੇ, ਪੈਸਾ ਆ ਜੇ, ਪੈਸਾ ਆ ਜੇ। ਪੰਜਾਬ ਤੋਂ ਕੀ ਲੈਣਾ, ਪੰਜਾਬ ਚਾਹੇ ਵਿਕਦਾ ਵਿਕ ਜਾਵੇ, ਪੰਜਾਬੀ ਪੰਜਾਬ ਨੂੰ ਨਹੀਂ ਬਚਾਣਗੇ।
ਮੈਂ ਇਹੀ ਗੱਲ ਕਰਦੀ, ਕਈ ਤਾਂ ਦੇਖੋ ਇੱਥੇ ਆਪਾਂ ਚੀਜ਼ਾਂ ਬੱਚਿਆਂ ਨੂੰ, ਪੈਸਾ ਤਾਂ ਉੱਥੇ ਬਾਹਰ ਮਿਲ ਗਿਆ, ਨਾ ਤਾਂ ਸਰਦਾਰੀ ਮਿਲੀ ਹੈ। ਬਿਲਕੁਲ। ਹਨਾ, ਕਈ ਥਾਵਾਂ ਦੇ ਉੱਤੇ ਬੱਚਿਆਂ ਨੂੰ ਪੱਗ ਬੰਨ੍ਹਣ ਨਹੀਂ ਦਿੰਦੇ। ਬਿਲਕੁਲ। ਕਈ ਜੌਬ ਤੇ ਬੱਚੇ ਪੱਗ ਨਹੀਂ ਬੰਨ੍ਹ ਸਕਦੇ, ਤੇ ਕੀ ਫਾਇਦਾ ਇਹੋ ਜਿਹੇ ਪੈਸੇ ਦਾ, ਦੱਸੋ?
ਪਿੱਛੇ ਕਿਰਪਾਨ ਲੈਣ ਨੂੰ ਵੀ ਬੈਨ ਹੋ ਗਿਆ ਸੀਗਾ। ਫਿਰ ਕੀ ਫਾਇਦਾ ਫਿਰ ਉਸ ਮੁਲਕ 'ਚ ਜਾ ਕੇ ਜਿੱਥੇ ਸਾਨੂੰ ਆਪਣੇ ਗੁਰੂਆਂ ਦੀ ਦਿੱਤੀ ਦੇਣ ਪਾਣ ਦੀ ਮਨਜ਼ੂਰੀ ਨਾ ਹੋਵੇ?
ਹਾਂਜੀ, ਮੈਂ ਵੀ ਇਹੀ ਕਹਿਣਾ ਚਾਹੁੰਦੀ ਹਾਂ ਜੀ ਵੀ ਇਹ ਜਿਹੜਾ ਪੰਜਾਬ ਹੈ, ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ, ਠੀਕ ਹੈ, ਜਿਨ੍ਹਾਂ ਦਾ ਨਾਮ ਸਾਰੀ ਦੁਨੀਆ ਦੇ ਵਿੱਚ, ਸਾਰੀ ਦੁਨੀਆ ਜਾਣਦੀ ਹੈ। ਆਪਣੀ ਧਰਤੀ ਨੂੰ ਛੱਡ ਕੇ ਜਿਹੜੀ ਅੱਜ ਕੱਲ੍ਹ ਜਿਹੜੀ ਦੌੜ ਲੱਗੀ ਹੋਈ ਹੈ ਬਾਹਰ ਬੱਚਿਆਂ ਨੂੰ ਭੇਜਣ ਦੀ, ਇੱਕ ਦੂਜੇ ਦੀ ਰੀਸ ਨਾਲ ਆਪਾਂ ਭੇਜਦੇ ਹਾਂ, ਇਹ ਬਹੁਤ ਗਲਤ ਆ। ਇੱਕ ਦਿਨ ਉਹਨਾਂ ਨੂੰ ਵਾਪਸ ਆਉਣਾ ਪਊਗਾ ਇੱਥੇ, ਕਿਉਂਕਿ ਆਪਣੀ ਧਰਤੀ ਤੋਂ ਬਿਨਾਂ ਕਿਤੇ ਗੁਜ਼ਾਰਾ ਨਹੀਂ ਹੋਊਗਾ, ਆਪਣੀ ਭਾਸ਼ਾ ਬਿਨਾਂ ਗੁਜ਼ਾਰਾ ਨਹੀਂ ਹੋਊਗਾ।
ਲੇਕਿਨ ਮੈਂ ਤੇ ਗੱਲ ਕਹਿਣ ਲੱਗਾ, ਸਾਡੀਆਂ ਪੰਜਾਬ ਪੰਜ ਧਰਤੀ ਤੋਂ, ਪੰਜ ਦਰਿਆਵਾਂ ਤੋਂ ਬਣਿਆ ਸੀਗਾ, ਰਾਵੀ, ਚੁਨਾਬ, ਸਤਲੁਜ, ਬਿਆਸ, ਜਿਹਲਮ। ਇਹ ਪੰਜ ਦਰਿਆ 'ਚ ਚਲੋ ਦੋ ਦਰਿਆ ਇੱਥੇ ਰਹਿ ਗਏ, ਤੀਜੀ ਦਰਿਆ 'ਚ ਪਾਕਿਸਤਾਨ ਭੇਜ ਦਿੰਦੇ ਨੇ, ਬਿਆਸ ਦਾ ਪਾਣੀ ਪਾਕਿਸਤਾਨ ਭੇਜ ਦਿੰਦੇ। ਸਾਡੀ ਉਹ ਦਰਿਆ ਕਿੱਥੇ ਗਈਆਂ? ਸਾਡੀ ਉਹ ਕਲਚਰ ਕਿੱਥੇ ਗਿਆ? ਸਾਡਾ ਉਹ ਵਿਰਾਸਤ ਕਿੱਥੇ ਚਲੀ ਗਈ? ਕਿੱਥੇ ਲੱਭੀਏ? ਕਿੱਥੇ ਖੱਡਾ ਖੋਦੀਏ ਅਸੀਂ?
ਮੈਂ ਤਾਂ ਇਹ ਵੀ ਕਹਿੰਦੀ ਹਾਂ ਕਿ ਇਹ ਤਾਂ ਚਲੋ ਇਹ ਗੱਲ ਹੈ, ਬਹੁਤ ਵੱਡੀ ਗੱਲ ਹੈ ਤੇ ਰਿਸ਼ਤੇ ਖਤਮ ਹੋ ਰਹੇ ਆ।
ਬਿਲਕੁਲ ਸਹੀ ਗੱਲ।
ਜਦੋਂ ਬੱਚੇ ਬਾਹਰ ਚਲੇ ਗਏ, ਉਹਨਾਂ ਨੂੰ ਕੀ ਪਤਾ ਲੱਗੂ ਕਿ ਸਾਡੀ ਮਾਸੀ ਕਿਹੜੀ, ਕਿਉਂਕਿ ਇੰਨੇ ਦਿਨਾਂ ਤੋਂ ਕੋਈ ਉਹਨਾਂ ਦਾ ਕੰਟੈਕਟ ਹੀ ਨਹੀਂ ਹੋਣਾ ਕਿ ਸਾਲਾਂ ਦੇ ਸਾਲ ਉੱਥੇ ਬੈਠੇ ਬਾਹਰ।
ਅੰਕਲ, ਮਾਸੀ, ਮੂਸੀ ਨਹੀਂ।
ਹਾਂ, ਸਭ ਮੰਮੀ ਤੋਂ ਮੋਮ ਬਣ ਗਿਆ।
ਗ੍ਰੈਂਡਫਾ, ਗ੍ਰੈਂਡਮਦਰ, ਇਹ ਕੀ ਹੋ ਗਿਆ?
ਨਹੀਂ, ਵੈਸੇ ਵੀ ਉਹਨੂੰ ਵੀ ਸ਼ੋਰਟ ਕਰਦੇ ਜਾ ਰਹੇ ਆ। ਹਾਂ, ਆਂਟੀ ਤੋਂ ਆਂਟ, ਮੰਮੀ ਤੋਂ ਮੋਮ। ਇਹ ਮੋਮ ਕੀ ਹੈ? ਇਹ ਕੋਈ ਵਰਡ ਹੈਗਾ?
ਮੋਮਬੱਤੀ ਲੈ ਕੇ ਦੇ, ਉਦੋਂ ਮੋਮ ਹੋ ਗਿਆ।
ਉਹੀ ਤਾਂ ਕਹਿੰਦੇ, ਮਤਲਬ ਇਹ ਸਾਰੇ ਰਿਸ਼ਤੇ ਨਾ, ਇੱਕ ਤਾਂ ਪਿਆਰ ਵੀ ਖਤਮ ਹੋ ਗਿਆ। ਬੱਚੇ ਸਾਰਾ ਦਿਨ ਮੋਬਾਈਲਾਂ ਦੇ ਵਿੱਚ ਫਿਲਮਾਂ ਦੇਖਦੇ ਹੋ, ਮਤਲਬ ਖਤਮ ਹੋ ਗਏ ਰਿਸ਼ਤੇ ਸਾਰੇ।
ਉਹ ਗੱਲਬਾਤ ਨਹੀਂ ਰਹੀ ਜਿਹੜੀ ਅਸੀਂ ਬੈਠ ਕੇ ਮਾਂ ਬਾਪਾਂ ਨਾਲ, ਵੱਡਿਆਂ ਨਾਲ ਕਰਦੇ ਸੀ ਨਾ, ਉਹ ਗੱਲਾਂ ਚਲੀਆਂ ਗਈਆਂ। ਹੁਣ ਦੌਰ ਆ ਗਿਆ, ਜਦੋਂ ਤੁਸੀਂ ਸੈੱਲ ਫੋਨ ਫੜਿਆ ਤਾਂ ਦੌਰ ਆ ਗਿਆ, ਉੱਤੇ ਕਰੋ, ਆ ਗਿਆ, ਨਵਾਂ ਆ ਗਿਆ, ਨਵਾਂ ਆ ਗਿਆ, ਨਵਾਂ ਆ ਗਿਆ, ਨਵਾਂ ਆ ਗਿਆ, ਬਸ ਆਹੀ।
ਮੈਂ ਆਪਣੇ ਛੋਟੇ ਬੇਟੇ ਦੀ ਗੱਲ ਦੱਸਾਂ, ਵੱਡਾ ਬੇਟਾ ਮੇਰਾ ਕੈਨੇਡਾ ਹੈ। ਛੋਟੇ ਬੇਟੇ ਨੂੰ ਮੈਂ ਕਿਹਾ ਵੀ ਤੂੰ ਚਲਾ, ਕਹਿੰਦਾ, "ਮੰਮਾ, ਮੈਂ ਜਾ ਕੇ ਕੀ ਕਰਾਂਗਾ? ਇੱਥੇ ਮੈਂ ਤੁਹਾਡੇ ਵਿੱਚ ਬੈਠਾ, ਨਾਨਾ ਨਾਨੀ, ਦਾਦਾ ਦਾਦੀ ਸਭ ਨੂੰ ਮਿਲਦਾ, ਉੱਥੇ ਜਾ ਕੇ ਮੈਂ ਸਾਰਿਆਂ ਤੋਂ ਦੂਰ ਹੋ ਜਾਊਂਗਾ। ਇੱਥੇ ਮੈਂ ਵਿਆਹ ਦੇ ਵਿੱਚ ਦੇਖੋ ਕਿੰਨੇ ਵਧੀਆ ਇੱਥੇ ਵਿਆਹਾਂ 'ਚ ਸਮਾਗਮ ਹੁੰਦੇ ਆ, ਉੱਥੇ ਵਿਆਹਾਂ 'ਚ ਕੀ ਹੁੰਦਾ? ਇੱਥੇ ਜਿਹੜੀਆਂ ਰੌਣਕਾਂ ਉੱਥੇ ਨਹੀਂ ਲੱਭਦੀਆਂ, ਉੱਥੇ ਰੌਣਕਾਂ ਸਭ ਫਿੱਕੀਆਂ।" ਤੇ ਜੇ ਮੈਂ ਤੁਹਾਨੂੰ ਹਾਂਜੀ।
ਕਹਿਣ ਲੱਗੇ ਸੀਗੇ।
ਹਾਂਜੀ, ਮੈਂ ਕੁਝ ਕਹਿਣ ਲੱਗੀ ਸੀ। ਬਹੁਤ ਦੇਰ ਪਹਿਲਾਂ ਨਾ, ਆਪਾਂ ਚਲੋ ਮੋਬਾਈਲ ਦੇ ਵਿੱਚ ਚੰਗੀਆਂ ਗੱਲਾਂ ਵੀ ਆਉਂਦੀਆਂ ਨੇ। ਮੈਂ ਪੜ੍ਹਿਆ ਸੀ ਕਿਤੇ, ਕਿਸੇ ਨੇ, ਬਹੁਤ ਅੱਛੇ ਵਿਦਵਾਨ ਨੇ ਲਿਖਿਆ ਸੀਗਾ ਵੀ ਕੁਝ ਸਮਾਂ ਆਊਗਾ ਵੀ ਇੱਕ ਚਿੱਪ ਹੈ ਜਿਹੜੀ ਉਹ ਬੰਦੇ ਨੂੰ ਚਲਾਊਗੀ, ਠੀਕ ਹੈ? ਤੇ ਉਹ ਸਮਾਂ ਹੁਣ ਆ ਗਿਆ ਤੇ ਸਾਡਾ ਮੋਬਾਈਲ ਹੈ, ਉਹ ਸਾਡਾ ਦਿਨ ਤੈਅ ਕਰਦਾ ਹੈ।
ਉਹ ਚਿੱਪ ਪਤਾ ਕਿਹੜੀ ਹੁੰਦੀ ਹੈ? ਜਿਹਨੂੰ ਕਹਿੰਦੇ ਸਿਮ।
ਸਿਮ, ਹਾਂਜੀ, ਉਹ ਸਮਾਂ ਆ ਗਿਆ। ਤੇ ਆਪਾਂ ਕੋਈ ਪ੍ਰੋਗਰਾਮ ਰਾਤ ਨੂੰ ਹੋਰ ਬਣਾਉਂਦੇ ਹਾਂ, ਸਵੇਰੇ ਫੋਨ ਕੋਈ ਹੋਰ ਆ ਜਾਂਦਾ, ਆਪਾਂ ਨੂੰ ਉੱਧਰ ਜਾਣਾ ਪੈਂਦਾ। ਉਦੋਂ ਬੜੀ ਅਜੀਬ ਲੱਗਦੀ ਸੀ, ਹੈਂ, ਇੱਕ ਚਿੱਪ ਬੰਦੇ ਨੂੰ ਕਿੱਦਾਂ ਚਲਾਊਗੀ? ਕਿਉਂਕਿ ਕਾਫੀ ਜਿਹੜੇ ਵਿਦਵਾਨ ਲੋਕ ਹੁੰਦੇ ਨੇ, ਉਹ 100 ਸਾਲ ਪਹਿਲਾਂ ਕਹਿ ਦਿੰਦੇ ਨੇ ਗੱਲ ਜਿਹੜੀ ਆਉਣ ਵਾਲੇ ਸਮੇਂ ਦੀ। ਤੇ ਉਦੋਂ ਬੜਾ ਲੱਗਦਾ ਸੀ, ਕਹਿੰਦੇ ਉਹਦੇ ਅਨੁਸਾਰ ਖਾਊਗਾ, ਉਹਦੇ ਅਨੁਸਾਰ ਪੀਊਗਾ। ਹੁਣ ਇਹਦੇ ਤੇ ਜੋ ਗੱਲਾਂ ਆਉਂਦੀਆਂ ਨੇ, ਉਹੀ ਬੱਚੇ ਖਾਂਦੇ ਨੇ, ਉਹੀ ਪਾਉਂਦੇ ਨੇ, ਉਹ ਉਹਨਾਂ ਦੀ ਸਾਰੀ ਨਕਲ ਕਰਦੇ ਨੇ, ਐਕਟਰਾਂ ਦੀ ਜਾਂ ਮਾਡਲ ਨੇ ਜਾਂ ਜੋ ਵੀ ਨੇ, ਹਨਾ। ਮੋਬਾਈਲ ਨੇ ਤਾਂ ਸਾਡਾ ਬਹੁਤ ਬੇੜਾ ਗਰਕ ਕੀਤਾ ਹੈ। ਹਾਂ, ਫਾਇਦਾ ਇੰਨਾ ਵੀ ਸੱਤ ਸਮੁੰਦਰੋਂ ਪਾਰ ਜਿਹੜੇ ਸਾਡੇ ਰਿਸ਼ਤੇਦਾਰ ਬੈਠੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਹੋ ਜਾਂਦੀ ਹੈ, ਪਰ ਜਿਹੜੇ ਹੋਰ ਰਿਸ਼ਤਿਆਂ ਦਾ ਘਾਣ ਹੋ ਗਿਆ, ਉਹਦੀ ਕੋਈ ਭਰਪਾਈ ਨਹੀਂ ਹੈਗੀ।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਇੱਕ ਸਾਡੇ ਨਾਲ ਆਂਟੀ ਹੈ, ਜਿਹਨੂੰ ਆਂਟੀ ਨਹੀਂ ਕਹਾਂਗਾ, ਆਪਣੀ ਮਾਂ ਕਹਾਂਗਾ, ਲੇਕਿਨ ਕੈਨੇਡਾ ਤੋਂ ਵਾਪਸ ਆ ਗਏ। ਕਿਉਂ ਆ ਗਏ? ਕਿਉਂਕਿ ਉੱਥੇ ਪੰਜਾਬੀ ਵਿਰਾਸਤ ਬਾਰੇ ਦੱਸਿਆ ਤਾਂ ਜਾਂਦਾ ਸੀ, ਲੇਕਿਨ ਪੰਜਾਬੀ ਨਹੀਂ ਬੋਲੀ ਜਾਂਦੀ। ਸਾਡੇ ਨੌਜਵਾਨ ਜਿਹੜੇ ਨੇ
ਦੇਖੋ ਜੀ, ਮੈਂ ਤਾਂ ਆਪਣਾ ਦੁਪੱਟਾ ਵੀ ਪੰਜਾਬੀ ਮਾਂ ਬੋਲੀ ਦਾ, ਦੇਖੋ,
ਲੇਕਿਨ ਜਦੋਂ ਉੱਥੋਂ ਦੀ ਇੱਥੇ ਪੰਜਾਬ 'ਚ ਜਦੋਂ ਵਾਪਸ ਆਏ ਤੇ ਆਪਣਾ ਘਰ ਤੇ ਆਪਣਾ ਪਰਿਵਾਰ ਨੂੰ ਮਿਲੇ, ਤਾਂ ਐਦਾਂ ਲੱਗਿਆ ਕਿ ਮੈਂ ਮੁੜ ਪੰਜਾਬ ਦੀ ਧਰਤੀ ਤੋਂ ਹੁਣ ਜਾਣਾ ਨਹੀਂਗਾ। ਲੇਕਿਨ ਜਿਹੜੇ ਵੀਰ ਸਾਨੂੰ ਮਿਲੇ ਸੀਗੇ, ਉਹ ਵੀਰ ਨੇ ਕਈ ਐਸੀ ਪੰਜਾਬੀ ਫਿਲਮਾਂ 'ਚ ਅਦਾਕਾਰੀ ਕੀਤੀ ਹੈ ਜਿਹੜੀ ਤੁਸੀਂ ਦੇਖੀ ਵੀ ਹੋਊਗੀ। ਲੇਕਿਨ ਪੰਜਾਬ ਤੇ ਪੰਜਾਬ ਦੀ ਵਿਰਾਸਤ ਨੂੰ ਬਚਾਉਣ ਲਈ ਸਾਨੂੰ ਪੰਜਾਬੀਆਂ ਨੂੰ ਇੱਕ ਹੋਣਾ ਪੈਣਾ, ਤਾਂ ਹੀ ਅਸੀਂ ਪੰਜਾਬ ਨੂੰ ਬਚਾ ਸਕਦੇ ਹਾਂ, ਨਹੀਂ ਤਾਂ ਪੰਜਾਬ ਇੱਕ ਦਿਨ ਪੰਜਾਬ ਨਹੀਂ ਰਹੇਗਾ। Ludhiana ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.